ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦੱਸ ਦਈਏ ਵੀ ਪੰਜਾਹ ਦੇ ਕਰੀਬ ਆ ਸੈੱਟ ਜਿਹੜੇ ਬੇਲਰ ਤੇ ਵੱਡੇ Tractor ਚੱਲਦੇ ਆ ਪੰਜਾਬ ਦੇ ਵਿੱਚ ਹੋ ਚੁੱਕੇ ਆ। ਸ੍ਰੀ ਮੁਕਤਸਰ ਸਾਹਿਬ ਦੀ ਏਜੰਸੀ ਨੇ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਬਾਈ ਦੇ ਕਰੀਬ Tractor ਜਿਹੜੇ ਮੰਗਾ ਕੇ ਦਿੱਤੇ ਸੀ ਬਾਹਰੋਂ, ਤਾਂ ਹੁਣ ਇਸ ਸੀਜ਼ਨ ਦੇ ਵਿੱਚ ਪੰਜ Tractor ਮੰਗਾਉਣੇ ਸੀ, ਤਾਂ ਚੌਥਾ Tractor ਅੱਜ ਡਿਲੀਵਰ ਹੋ ਗਿਆ ਤੇ ਇੱਕ Tractor ਬਾਕੀ ਹੈ। ਜੇ ਆਪਾਂ ਟੋਟਲ ਦੇਖੀਏ ਤਾਂ ਸਤਾਈ Tractor ਪੰਜਾਬ ਦੇ ਵਿੱਚ ਸਤੰਬਰ ਦੋ ਹਜ਼ਾਰ ਚੌਵੀ ਤੱਕ ਇਹਨਾਂ ਨੇ ਮੰਗਾ ਦਿੱਤੇ ਆ। ਤੇ ਆਜੋ ਆਪਾਂ ਅੱਗੇ ਜਾਣਕਾਰੀ ਲੈਂਦੇ ਹਾਂ ਤੇ ਬਾਈ ਹੋਰਾਂ ਨੂੰ ਦਿੰਦੇ ਹਾਂ ਮੁਬਾਰਕਾਂ ਜੀ। ਹਾਂਜੀ ਬਾਈ ਜੀ, ਵਧਾਈਆਂ ਜੀ ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ।
ਤੇ ਬਾਈ ਜੀ, ਆਪਣਾ ਸ਼ੁਭ ਨਾਮ ਤੇ ਐਡਰੈਸ ਦੱਸ ਦਿਓ ਜੀ।
ਸਾਡਾ ਜੀ ਦੋਨਾਂ ਦਾ ਰਣਜੀਤ ਆ ਜੀ, ਸਿਰ ਨਾਮ ਹੀ ਆ ਰਣਜੀਤ।
ਠੀਕ ਹੈ ਜੀ।
ਮੇਰਾ ਨਾਂ ਹੈਗਾ, ਇਹਦਾ ਨਾਂ ਹੈਗਾ ਰਣਜੀਤ ਸਿੰਘ ਭੁੱਲਰ ਆ, ਮੇਰਾ ਨਾਂ ਰਣਜੀਤ ਸਿੰਘ ਗੰਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੇ ਪਿੰਡ ਜਾ ਰਿਹਾ Tractor ਇਹ ਤੁਹਾਡਾ, ਕਿਹੜਾ ਪਿੰਡ ਹੈ?
ਇਹ ਪਿੰਡ ਭੁੱਲਰ ਜਾ ਰਿਹਾ ਜੀ, ਫੇਰ ਗੰਗਾ ਜਾਊਗਾ ਜੀ।
ਠੀਕ ਹੈ, ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਜੀ।
ਹਾਂਜੀ ਹਾਂਜੀ, ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਜੀ।
ਠੀਕ ਹੈ ਬਾਈ, ਬੇਲਰ ਦਾ ਕੰਮ ਹੀ ਲੈਣਾ ਜੀ?
ਹਾਂਜੀ, ਬੇਲਰ ਦਾ ਕੰਮ ਲੈਣਾ ਜੀ।
ਠੀਕ ਹੈ ਜੀ। ਚਲੋ, ਪਹਿਲਾਂ ਵੀ ਤੁਹਾਡੇ ਕੋਲ ਹੈ Tractor ਬੇਲਰ?
ਹਾਂਜੀ ਹਾਂਜੀ। ਹਾਂ, ਪਹਿਲਾਂ ਵੀ ਹੈਗੇ ਜੀ, ਪਹਿਲਾਂ ਸਵਰਾਜ ਆ ਸਾਡੇ ਕੋਲੇ, ਜੌਂਡੀਅਰ ਵੀ ਆ।
ਠੀਕ ਹੈ ਜੀ। ਠੀਕ ਹੈ ਜੀ, ਬੇਲਰ ਦਾ ਕੰਮ ਪਹਿਲਾਂ ਵੀ ਹੈਗਾ ਜੀ?
ਹਾਂਜੀ ਹਾਂ, ਪਹਿਲਾਂ ਵੀ ਸੀਗਾ ਜੀ, ਛੋਟੇ ਦਾ ਸੀਗਾ ਜੀ, ਹੁਣ ਇਹਦਾ ਮਤਲਬ ਵੱਡੇ ਦਾ ਕਰ ਕੀਤਾ ਗਿਆ।
ਠੀਕ ਹੈ, ਠੀਕ ਹੈ। ਚਲੋ, ਬਹੁਤ ਬਹੁਤ ਵਧਾਈਆਂ ਬਾਈ ਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ।
ਠੀਕ ਹੈ, ਧੰਨਵਾਦ।
ਹਾਂਜੀ
ਤਾਂ ਅੱਜ ਨਾਲ ਹੀ ਇਹ ਬਾਈ ਹੋਰਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਪਚਵੰਜਾ ਦਸ ਫੋਰ ਵੀਲ ਡਰਾਈਵ ਦੇ ਵਿੱਚ ਇਹ ਵੀ ਬਾਈ ਹੋਰੀ ਨਵਾਂ Tractor ਲੈ ਚੱਲੇ ਆ, ਤਾਂ ਵਾਹਿਗੁਰੂ ਇਹਨਾਂ ਨੂੰ ਵੀ ਤਰੱਕੀਆਂ ਬਖਸ਼ੇ। ਆਜੋ ਫਿਰ ਆਪਾਂ ਵੱਡੇ Tractor ਬਾਰੇ ਜਾਣਕਾਰੀ ਲੈਣ ਲੱਗੇ ਹਾਂ।
ਇਹ ਆਪਣਾ T seven ਦੋ ਸੌ ਦਸ ਹੈ, ਮਤਲਬ ਦੋ ਸੌ ਦਸ ਐਚ ਪੀ ਤੱਕ ਇਹ ਲੋਡ ਦੇ ਹਿਸਾਬ ਨਾਲ ਆਪਣੀ ਪਾਵਰ ਨੂੰ ਇਨਕਰੀਜ਼ ਕਰਦਾ, ਜਿੰਨੀ ਜ਼ਰੂਰਤ ਹੁੰਦੀ ਉਨੀ ਪਾਵਰ ਤੇ ਚੱਲਦਾ।
ਹਾਂਜੀ। ਠੀਕ ਹੈ ਜੀ।
ਇੱਕ ਸੌ ਪੈਂਹਠ ਐਚ ਪੀ ਤੋਂ ਲੈ ਕੇ ਦੋ ਸੌ ਦਸ ਐਚ ਪੀ ਤੱਕ, ਮੈਕਸੀਮਮ ਦੋ ਸੌ ਦਸ ਐਚ ਪੀ ਦਾ Tractor ਹੈ।
ਠੀਕ ਠੀਕ ਹੈ ਜੀ।
ਸਟਾਰਟਿੰਗ ਦੀ ਕੰਡੀਸ਼ਨ ਆਪਾਂ ਦੇਖਣੀ ਆ। ਆਪਣਾ ਆ ਨਿਊਟਰਲ ਪੁਆਇੰਟ ਹੈ, ਮਤਲਬ ਇਹਨੂੰ ਐਫ ਐਨ ਆਰ ਲੀਵਰ ਬੋਲਦੇ ਆ, ਫਰੰਟ ਐਂਡ ਰਿਵਰਸ ਲੀਵਰ ਹੈ।
ਠੀਕ ਹੈ ਜੀ।
ਠੀਕ ਹੈ, ਇਸ ਪੁਆਇੰਟ ਤੇ ਜੇ ਆਪਾਂ ਇਹਨੂੰ ਅੱਗੇ ਕਰਾਂਗੇ ਤਾਂ ਫਾਰਵਰਡ ਗੇਅਰ ਲੱਗ ਜਾਊ, ਇੱਥੇ ਨਿਊਟਰਲ ਹੋ ਜਾਊ, ਪਿੱਛੇ ਕਰਾਂਗੇ ਤਾਂ ਬੈਕ ਗੇਅਰ ਲੱਗ ਜਾਊ।
ਓਕੇ ਜੀ। ਬਾਏ ਬਾਏ।
ਪੂਰੇ Tractor 'ਚ ਇੱਕੋ ਹੀ ਯੂਨਿਟ ਹੈ ਜਿਹਦੇ ਨਾਲ Tractor ਨਿਊਟਰਲ ਹੁੰਦਾ। ਠੀਕ ਹੈ ਜੀ।
ਓਕੇ ਜੀ।
ਸਟਾਰਟ ਕਰਨ ਲਈ ਆਹ ਨਿਊਟਰਲ ਹੋਣਾ ਚਾਹੀਦਾ, ਕਲੱਚ ਦਾ ਪੈਡਲ ਦੱਬਾਂਗੇ ਫਿਰ ਆਪਾਂ Tractor ਨੂੰ ਸਟਾਰਟ ਕਰ ਸਕਦੇ ਹਾਂ।
ਹਾਂਜੀ। ਆ ਨਿਪਟਲ ਉੱਤੇ ਆ ਗਿਆ ਜੀ, ਹੈ ਨਾ?
ਹਾਂਜੀ, ਬਿਨਾਂ ਕਲੱਚ ਪੈਡਲ ਦੱਬੇ ਵੀ Tractor ਸਟਾਰਟ ਨਹੀਂ ਹੋਏਗਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਪਹਿਲੀ ਹੈ ਸਟਾਰਟਿੰਗ ਦੀ ਕੰਡੀਸ਼ਨ ਹੈ। ਦੂਸਰੀ ਸੈਟਿੰਗ ਹੈ ਸਟੀਅਰਿੰਗ ਦੀ। ਠੀਕ ਹੈ,
ਓਕੇ ਜੀ।
ਇਹ ਅੱਗੇ ਪਿੱਛੇ ਸਟੀਅਰਿੰਗ ਇੱਦਾਂ ਐਡਜਸਟ ਹੋਏਗਾ ਔਰ ਟੈਲੀਸਕੋਪਿਕ ਜਿਹੜਾ ਉੱਪਰ ਥੱਲੇ ਆ, ਇਹ ਬਟਨ ਜੋ ਆਪਣਾ ਹੱਥ ਵਾਲਾ ਆ ਪੁਆਇੰਟ ਹੈ ਲੋਗੋ ਵਾਲਾ, ਇਹਨੂੰ ਹਾਫ ਘੁਮਾਉਣਾ ਬਸ, ਬਾਹਲਾ ਜ਼ੋਰ ਨਾਲ ਨਹੀਂ ਕਰਨਾ।
ਹਾਂਜੀ। ਠੀਕ ਹੈ ਜੀ।
ਇੱਥੇ ਛੱਡ ਦਾਂਗੇ, ਘੁਮਾ ਕੇ ਲੌਕ ਕਰਤਾ, ਠੀਕ ਹੈ, ਢਿੱਲਾ ਕਰਤਾ, ਇਹ ਥੱਲੇ ਚਲਾ ਜਾਏਗਾ। ਠੀਕ ਹੈ, ਪਹਿਲੀ ਸੈਟਿੰਗ ਇਹ ਹੈ ਇਹਦੀ।
ਓਕੇ।
ਦੂਸਰਾ ਆਪਣਾ ਜੋਇਸਟਿਕ ਹੈ, ਹੱਥ ਵਾਲਾ ਲੀਵਰ ਇਹਨੂੰ ਕਹਿੰਦੇ ਆਪਾਂ। ਇਹਦੇ ਤੇ ਨਿਸ਼ਾਨ ਬਣੇ ਹੋਏ ਆ, ਇੱਧਰ ਖਰਗੋਸ਼ ਦਾ ਆ। ਖਰਗੋਸ਼ ਤੋਂ ਆਪਾਂ ਨੂੰ ਪਤਾ ਆ ਵੀ ਖਰਗੋਸ਼ ਸਲੋ ਸਪੀਡ ਦਾ ਹੁੰਦਾ ਜਾਨਵਰ, ਠੀਕ ਹੈ, ਕਛੂਆ, ਤੇ ਖਰਗੋਸ਼ ਆਪਣਾ ਤੇਜ਼ ਸਪੀਡ ਦਾ।
ਅੱਛਾ, ਤੇਜ਼ ਦਾ ਹੁੰਦਾ ਜੀ।
ਖਰਗੋਸ਼ ਦਾ ਆ ਮਤਲਬ ਇਹ ਸਲੋ ਆ, ਆਪਾਂ ਛੋਟੇ ਗੇਅਰ 'ਚ ਆਉਣਾ। ਛੋਟੇ ਗੇਅਰ 'ਚ ਆਪਾਂ ਇੱਥੇ ਦੇਖ ਸਕਦੇ ਆ।
ਹਾਂਜੀ।
ਠੀਕ ਹੈ, ਥੋੜ੍ਹਾ ਜਿਹਾ ਸੀਟ ਮੈਂ ਪਿੱਛੇ ਕਰ ਲਵਾਂ।
ਇਹ ਆਪਣੇ ਗੀਅਰ ਇੰਡੀਕੇਸ਼ਨ ਮੀਟਰ ਹੈ, ਇੱਥੇ ਆਪਾਂ ਨੂੰ ਪਤਾ ਲੱਗਦਾ ਕਿਹੜੇ ਗੀਅਰ 'ਚ Tractor ਹੈ।
ਹਾਂਜੀ। ਓਕੇ ਜੀ।
ਵੈਸੇ ਸਾਨੂੰ ਕਿਤੇ ਨਹੀਂ ਪਤਾ ਲੱਗੂਗਾ ਵੀ ਕਿਹੜੇ ਗੀਅਰ 'ਚ Tractor ਚੱਲ ਰਿਹਾ, ਠੀਕ ਹੈ।
ਓਕੇ ਜੀ।
ਇਹ ਆਪਣਾ ਏ ਦਾ ਫਸਟ ਗੀਅਰ ਹੋ ਗਿਆ ਸਭ ਤੋਂ ਥੱਲੇ, second, third, fourth, fifth, sixth, A ਦੇ ਛੇ ਗੀਅਰ ਲੱਗ ਗਏ।
ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਬੀ ਦਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜ। Tractor ਰਨਿੰਗ ਕੰਡੀਸ਼ਨ 'ਚ ਹੋਣਾ ਚਾਹੀਦਾ ਔਰ ਪੰਦਰਾਂ ਸੌ ਤੋਂ ਉੱਪਰ ਆਰ ਪੀ ਐਮ ਹੋਣੇ ਚਾਹੀਦੇ।
ਹਾਂਜੀ। ਓਕੇ ਜੀ।
ਜਦੋਂ ਵੀ ਆਪਾਂ ਰੇਂਜ ਬਦਲਣੀ ਆ ਏ ਬੀ ਸੀ, ਉਦੋਂ ਸਾਨੂੰ ਜਾਂ ਤਾਂ ਪੈਰ ਦਾ ਕਲੱਚ ਲੈਣ ਦੀ ਲੋੜ ਹੈ ਜਾਂ ਆਪਣੇ ਹੱਥ ਤੇ ਇੱਥੇ ਪਿੱਛੇ ਕਲੱਚ ਦਿੱਤਾ ਹੋਇਆ, ਠੀਕ ਹੈ।
ਓਕੇ ਜੀ।
ਇਹ ਵੀ ਇਹ ਵੀ ਕਲੱਚ ਦਾ ਕੰਮ ਕਰਦਾ ਔਰ ਪੈਡਲ ਵੀ ਕਲੱਚ ਦਾ ਕੰਮ ਕਰਦਾ। ਇਹਨੂੰ ਦੱਬ ਕੇ ਹੀ ਆਪਾਂ ਰੇਂਜ ਬਦਲਣੀ, ਏ ਗੀਅਰ ਜਾਂ ਬੀ ਗੀਅਰ। ਜਦੋਂ ਵੀ ਆਪਾਂ ਸੀ 'ਚ ਜਾਣਾ, ਕਿਸੇ ਰੇਂਜ 'ਚ ਆ ਗਿਆ, ਫਿਰ ਆਪਾਂ ਨੂੰ ਕਲੱਚ ਬਾਰ-ਬਾਰ ਦੱਬਣ ਦੀ ਲੋੜ ਨਹੀਂ ਆ।
ਹੂੰ।
ਆਪਾਂ ਸਿੱਧਾ ਇੱਥੋਂ ਹੀ, ਜਿਵੇਂ ਹੁਣ ਚੇਂਜ ਹੋ ਰਿਹਾ, ਬਿਨਾਂ ਕਲੱਚ ਦੱਬੇ ਉਵੇਂ ਇਹ ਚੇਂਜ ਹੋਈ ਜਾਏਗਾ, ਠੀਕ ਹੈ।
ਓਕੇ ਜੀ।
ਇਹ ਆਟੋ ਦਾ ਸਿਸਟਮ ਹੈ। ਆਟੋ ਸਿਸਟਮ ਆਪਾਂ ਕਦੀ ਯੂਜ਼ ਨਹੀਂ ਕਰਨਾ Tractor 'ਚ, ਖਾਸ ਕਰ ਬੇਲਰ 'ਚ।
ਓਕੇ ਜੀ। ਠੀਕ ਹੈ ਜੀ।
ਆਟੋ ਆਟੋ ਇਸ ਕਰਕੇ ਇਹਨੂੰ ਬੋਲਦੇ ਆ ਕਿਉਂਕਿ ਇਹਦੇ ਚਾਰੋਂ ਵੀਲ ਡਰਾਈਵ ਤੇ ਡਰਾਈਵ ਜਾਂਦੀ ਆ ਔਰ ਚਾਰੋਂ ਵੀਲ ਤੇ ਫਿਰ ਬ੍ਰੇਕਿੰਗ ਸਿਸਟਮ ਵੀ ਕੰਮ ਕਰਨ ਲੱਗਦਾ। ਜਿੱਦਾਂ ਹੁਣ ਆਪਣਾ ਲੱਗਾ ਹੋਇਆ ਆਟੋ ਦਾ ਸਿਗਨਲ ਤੁਹਾਨੂੰ ਇੱਥੇ ਆਊਗਾ, ਆਹ ਦੇਖ ਸਕਦੇ ਹੋ Tractor ਦੇ ਅੱਗੇ ਵੱਲ ਨੂੰ ਐਰੋ ਬਣਿਆ।
ਹਾਂਜੀ। ਹੂੰ।
ਇਹ ਕੀ ਹੈ? ਜਦੋਂ ਆਪਾਂ ਹੈਂਡ ਬ੍ਰੇਕ ਲਾਵਾਂਗੇ ਉਦੋਂ ਵੀ ਲਾਈਟ ਜਗ ਜਾਊਗੀ, ਇਹ ਹਟ ਗਈ ਲਾਈਟ, ਠੀਕ ਹੈ। ਨੰਬਰ ਦੋ ਤੇ ਇੱਥੇ ਬਟਨ ਹੈ ਆਪਣਾ ਆਟੋ ਵਾਲਾ, ਇਹ ਆਪਣਾ ਆਟੋ ਦਾ ਬਟਨ ਹੈ, ਇਹਨੂੰ ਦੱਬਤਾ ਤਾਂ ਵੀ ਉੱਥੇ ਲਾਈਟ ਜਗ ਗਈ।
ਓਕੇ ਜੀ।
ਆਪਾਂ ਇਸ ਪੁਆਇੰਟ ਤੇ ਕਿਸੇ ਵੀ ਬਟਨ ਦਾ ਯੂਜ਼ ਨਹੀਂ ਕਰਨਾ, ਠੀਕ ਹੈ ਜੀ, ਔਰ ਆਟੋ ਦਾ ਯੂਜ਼ ਨਹੀਂ ਕਰਨਾ Tractor 'ਚ, ਠੀਕ ਹੈ।
ਨਹੀਂ ਕਰਨਾ ਜੀ, ਓਕੇ। ਨਹੀਂ ਕਰਨਾ।
ਸੇਫਟੀ ਨੂੰ ਧਿਆਨ ਰੱਖਦੇ ਹੋਏ Tractor ਜਦੋਂ ਵੀ ਖੜਾ ਕਰਨਾ ਆ, Tractor ਹਮੇਸ਼ਾ ਹੈਂਡ ਬ੍ਰੇਕ ਲੈ ਕੇ ਹੀ ਖੜਾ ਕਰਨਾ, ਚਾਹੇ ਮਸ਼ੀਨ ਤੇ ਆ, ਚਾਹੇ ਖਾਲੀ ਹੈ, ਚਾਹੇ ਬੰਦ ਹੈ। ਜੇ ਆਪਾਂ Tractor ਨੂੰ ਹੁਣ ਬੰਦ ਕਰਤਾ ਔਰ ਖਾਲੀ ਕਰਤਾ ਤਾਂ ਇਹ ਇਸ ਤਰ੍ਹਾਂ ਬੀਪ ਦੀ ਆਵਾਜ਼ ਦਿੰਦਾ ਰਹੂਗਾ, ਵਾਰਨਿੰਗ ਦੇਗਾ ਆਪਾਂ ਨੂੰ, ਠੀਕ ਹੈ।
ਓਕੇ ਜੀ।
ਬਿਨਾਂ ਹੈਂਡ ਬ੍ਰੇਕ ਲਾਏ Tractor 'ਚੋਂ ਕਦੀ ਵੀ ਬਾਹਰ ਨਹੀਂ ਜਾਣਾ।
ਠੀਕ ਹੈ ਜੀ।
ਹੈਂਡ ਬ੍ਰੇਕ ਲਾਤੀ, ਬੀਪ ਦੀ ਨੋਇਜ਼ ਜਿਹੜੀ ਆ, ਇਹ ਸੇਫਟੀ ਫੀਚਰ ਹੈ, ਕਿਉਂਕਿ ਕੋਈ ਵੀ ਕੰਟਰੋਲ ਇਹਦਾ ਬਟਨ ਤੇ ਕਰੰਟ ਤੇ ਆ।
ਹਾਂਜੀ।
ਕਰੰਟ ਦੀ ਕੀ ਆ ਵੀ ਆਪਣੇ ਫੈਂਡਰਾਂ ਤੇ ਵੀ ਪੀਟੀਓ ਦਾ ਹੈਗਾ ਪੁਆਇੰਟ ਹਾਈਡ੍ਰੋਲਿਕ ਦਾ, ਕਿਸੇ ਨੇ ਬਾਹਰੋਂ ਛੇੜਤਾ Tractor ਰਨਿੰਗ ਪੋਜੀਸ਼ਨ 'ਚ ਆ ਸਕਦਾ। ਇਸ ਕਰਕੇ ਆਪਾਂ ਹੈਂਡ ਬ੍ਰੇਕ ਲਾਏ ਬਗੈਰ Tractor 'ਚੋਂ ਬਾਹਰ ਨਹੀਂ ਉਤਰਨਾ, ਇਹ ਸੇਫਟੀ ਫੀਚਰ ਦਾ ਧਿਆਨ ਰੱਖਣਾ। ਉਸ ਤੋਂ ਬਾਅਦ ਆਪਣਾ ਪੀਟੀਓ ਦਾ ਆਪਰੇਸ਼ਨ ਹੈ। ਕਦੀ ਵੀ ਪੀਟੀਓ ਜਿਹੜੀ ਆ ਹਮੇਸ਼ਾ ਚਲਾਉਣੀ ਆ, ਸ਼ੁਰੂ ਆਪਾਂ ਪੰਜ ਸੌ ਚਾਲੀ ਤੋਂ ਕਰਨਾ, ਔਰ ਇਹ ਇਹ ਗੀਅਰ ਦਾ ਸਿਲੈਕਸ਼ਨ ਜਿਹੜਾ ਆ ਸਟਾਰਟ ਕੰਡੀਸ਼ਨ 'ਚ ਹੀ ਆਪਾਂ Tractor ਦਾ ਕਰਨਾ ਆ, ਜਦੋਂ ਵੀ Tractor ਸਟਾਰਟ ਹੋਏਗਾ, ਠੀਕ ਹੈ। ਇਹ ਆਪਣੀ ਪੀਟੀਓ ਦੀ ਡਰਾਈਵ ਹੈ, ਠੀਕ ਹੈ।
ਹਾਂਜੀ।
ਇੱਥੇ ਪੀਟੀਓ ਰੁਕ ਜਾਂਦੀ ਆ ਔਰ ਇੱਥੋਂ ਪੀਟੀਓ ਚੱਲ ਪੈਂਦੀ ਆ। ਹੁਣ ਇਹ ਪੀਟੀਓ ਚੱਲ ਪਈ, ਇੱਥੇ ਪੰਜ ਸੌ ਚਾਲੀ ਦਾ ਚੱਕਰ ਹੈ, ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਆਪਣੇ ਕੋਲ ਪੰਜ ਸੌ ਚਾਲੀ ਇਕੋਨਮੀ ਆ ਔਰ ਇੱਕ ਹਜ਼ਾਰ ਚੱਕਰ ਹੈ। ਇਹਦੇ ਨਾਲ ਆਪਣੇ ਇੰਜਨ ਆਰਪੀਐਮ ਦਿੱਤੇ ਹੋਏ ਨੇ, ਉੱਨੀ ਸੌ ਉਣਹੱਤਰ ਤੇ ਪੰਜ ਸੌ ਚਾਲੀ ਹੈ, ਪੰਦਰਾਂ ਸੌ ਛਿਆਲੀ ਤੇ ਹੈ, ਅਠਾਰਾਂ ਸੌ ਤਰਿਆਨਵੇਂ ਤੇ ਹੈ। ਇਹ ਪੀਟੀਓ ਕਿੰਨੇ ਚੱਕਰ ਤੇ ਚੱਲ ਰਹੀ ਆ, ਮੀਟਰ ਦੇ ਸੈਂਟਰ 'ਚ ਆਊਗਾ।
ਹਾਂਜੀ।
ਪਹਿਲਾ ਪੁਆਇੰਟ ਹੈ ਪੀਟੀਓ ਦੇ ਚੱਕਰ। ਦੂਸਰਾ ਇੱਥੇ ਆ
ਠੀਕ ਹੈ ਜੀ।
ਇੰਜਨ ਦੇ ਚੱਕਰ ਹੈ।
ਓਕੇ ਜੀ।
ਜਿੱਦਾਂ ਜਿੱਦਾਂ ਆਪਾਂ ਪੀਟੀਓ ਦੀ ਸਪੀਡ ਲੈਣੀ ਆ,
ਹਾਂਜੀ ਹਾਂਜੀ।
ਇੰਜਨ ਆਰਪੀਐਮ ਵਧਾਵਾਂਗੇ, ਪੀਟੀਓ ਦੇ ਚੱਕਰ ਵਧਣਗੇ।
ਹਾਂਜੀ। ਠੀਕ ਹੈ ਜੀ।
ਠੀਕ ਹੈ,
ਉਵੇਂ ਉਵੇਂ ਉੱਧਰ ਵਧੀ ਜਾਣਗੇ।
ਇਹ ਆਪਣੇ ਪੰਜ ਸੌ ਚਾਲੀ ਹੋ ਗਏ। ਪੰਜ ਸੌ ਚਾਲੀ ਜਦੋਂ ਪੂਰੇ ਹੋ ਗਏ, ਫਿਰ ਆਪਾਂ ਸਿੱਧਾ ਹਜ਼ਾਰ 'ਚ ਜਾਣਾ। ਥੱਲਿਓਂ ਦੱਬਣਾ, ਇੱਥੋਂ ਦੱਬਣਾ, ਸਿੱਧੇ ਆਪਣੇ ਹਜ਼ਾਰ ਚੱਕਰ ਹੋ ਗਏ।
ਉੱਧਰ ਵੀ।
ਠੀਕ ਹੈ,
ਓਕੇ ਜੀ।
ਕਿਸੇ ਵੀ ਕੰਡੀਸ਼ਨ 'ਚ ਮਸ਼ੀਨ 'ਚ ਕੋਈ ਰੁਕਾਵਟ ਆਈ ਆ ਜਾਂ ਚੋਕ ਹੋਈ ਆ ਜਾਂ ਕੁਛ ਮੰਨ ਲਓ ਰੋਕਣਾ ਆ, ਅਗਰ ਆਪਾਂ ਡਾਇਰੈਕਟ ਰੋਕਾਂਗੇ ਪੀਟੀਓ ਸਾਡੀ ਖਰਾਬ ਹੋਣ ਦੇ ਚਾਂਸਸ ਹੈ।
ਹਾਂਜੀ।
ਹਮੇਸ਼ਾ ਤੁਸੀਂ ਨਿਊਟਰਲ ਹੀ ਕਰਨਾ ਆ ਲੀਵਰ ਨੂੰ। ਜਦੋਂ ਵੀ ਰੋਕਣਾ ਆ Tractor ਨੂੰ, ਤੁਸੀਂ ਪਹਿਲਾਂ ਆਪਣਾ ਆਹ ਲੀਵਰ ਨਿਊਟਰਲ 'ਤੇ ਲਿਆਉਣਾ, ਉਸ ਤੋਂ ਬਾਅਦ ਇਹਦੀ ਲਾਈਟ ਬੰਦ ਕਰਨੀ ਆ।
ਹਾਂਜੀ। ਬੰਦ ਕਰਨੀ ਹੈ।
ਠੀਕ ਹੈ, ਜਿੱਦਾਂ ਹੁਣ ਲਾਈਟ ਜਗ ਜਾਂਦੀ ਆ, ਠੀਕ ਹੈ,
ਠੀਕ ਹੈ ਜੀ।
ਚੱਲਦੇ 'ਚ Tractor 'ਚ ਇਹਦੀ ਲਾਈਟ ਜਗੇਗੀ, ਜਗ ਗਈ।
ਹਾਂਜੀ।
ਇਸ ਕੰਡੀਸ਼ਨ 'ਚ ਚੱਲਦੇ Tractor ਤੋਂ ਆਪਾਂ ਲਾਈਟ ਨਹੀਂ ਕਦੀ ਵੀ ਬੰਦ ਕਰਨੀ।
ਬੰਦ ਨਹੀਂ ਕਰਨੀ।
ਹਮੇਸ਼ਾ ਪਹਿਲਾਂ ਲੀਵਰ ਨਿਊਟਰਲ ਕਰਨਾ, ਉਸ ਤੋਂ ਬਾਅਦ ਹੀ ਇਹਨੂੰ ਰੋਕਣਾ ਤੁਸੀਂ।
ਪਹਿਲਾਂ ਲੇਬਰ ਲੈਫਟ। ਓਕੇ ਜੀ।
ਪੂਰੇ ਦਿਨ 'ਚ ਭਾਵੇਂ ਹਜ਼ਾਰ ਵਾਰ ਪੀਟੀਓ ਰੋਕਣੀ ਪਈ, ਸ਼ੁਰੂਆਤ ਹਮੇਸ਼ਾ ਪੰਜ ਸੌ ਚਾਲੀ ਤੋਂ ਕਰਨੀ।
ਓਕੇ ਜੀ।
ਕਈ ਵਾਰੀ ਕੀ ਹੁੰਦਾ, ਹਜ਼ਾਰ 'ਚ ਹੀ ਆਪਾਂ ਗੇੜਾ ਦੇਣ ਦੀ, ਮਤਲਬ ਗੇਅਰ ਆਇਆ ਤੁਹਾਡਾ, ਛੋਟਾ ਗੇਅਰ ਹੈ, ਵੱਡਾ ਆ ਤਾਂ ਸਭ ਤੋਂ ਵੱਡਾ।
ਵੱਡਾ।
ਆਪਾਂ ਮੋਟਰਸਾਈਕਲ 'ਤੇ ਵੀ ਬੈਠਦੇ ਹਾਂ, ਟੌਪ ਗੇਅਰ ਲਾ ਕੇ ਨਹੀਂ ਚੱਲਦੇ, ਠੀਕ ਹੈ ਨਾ, ਕਿਉਂਕਿ ਜ਼ਿਆਦਾ ਲੋਡ ਲੱਗੂਗਾ, ਕਲਚ ਪਲੇਟਾਂ ਘਿਸਣਗੀਆਂ।
ਹਾਂਜੀ। ਹਾਂਜੀ।
ਇਸ ਲਈ ਡਰਾਈਵ ਦੇਣ ਤੋਂ ਬਾਅਦ ਆਪਾਂ ਗੇਅਰ ਬਦਲਣਾ।
ਗੇਅਰ ਬੰਦ।
ਠੀਕ ਹੈ, ਇਹ ਆਪਣੇ ਉਹਦੀ ਹੋ ਗਈ ਪੀਟੀਓ ਦੀ ਸੈਟਿੰਗ। ਉਸ ਤੋਂ ਬਾਅਦ ਆਪਣੇ ਹਾਈਡ੍ਰੋਲਿਕ ਲੀਵਰ ਨੇ ਪਿੱਛੇ ਚਾਰ, ਮਤਲਬ ਫੋਰ ਰਿਮੋਟ ਵਾਲਵ ਕੰਮ ਕਰਦੇ ਨੇ।
ਓਕੇ ਜੀ। ਹਾਂਜੀ। ਹੂੰ।
ਰੰਗ ਦੇ ਹਿਸਾਬ ਨਾਲ ਇਹਨਾਂ ਦੀਆਂ ਪਾਈਪਾਂ ਜੁੜਦੀਆਂ, ਗ੍ਰੀਨ ਹੈ, ਬਲੂ ਹੈ, ਕਾਫੀ ਕਲਰ ਹੈ, ਬਲੈਕ ਹੈ।
ਓਕੇ ਜੀ।
ਇਸੇ ਤਰੀਕੇ ਨਾਲ ਪਿੱਛੇ ਆਪਣੇ ਪਾਈਪਾਂ 'ਤੇ ਢੱਕਣ ਨੇ।
ਠੀਕ ਹੈ।
ਜਿਹੜੇ ਰੰਗ, ਜਿਹੜੇ ਲੀਵਰ ਤੋਂ ਆਪਰੇਟ ਕਰਨਾ, ਉਸੇ ਰੰਗ ਵਾਲੀ ਕੈਪ 'ਤੇ ਆਪਾਂ ਪਾਈਪ ਜੋੜਨੀ ਹਾਈਡ੍ਰੋਲਿਕ ਵਾਲੀ।
ਪੈਪ। ਓਕੇ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਸੀਟ ਦੀ ਸੈਟਿੰਗ ਹੈ। ਠੀਕ ਹੈ, ਸੀਟ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਆਰਮ ਆਉਂਦੇ ਆ ਦੋਨੋਂ ਸਾਈਡ ਦੇ। ਇਹ ਆਰਮ ਦੀ ਸੈਟਿੰਗ ਇੱਥੋਂ ਹੁੰਦੀ ਆ ਆਪਣੀ।
ਹਾਂਜੀ।
ਠੀਕ ਹੈ, ਮਤਲਬ ਇਹਨੂੰ ਕਿੰਨਾ ਆਪਾਂ ਥੱਲੇ ਰੱਖਣਾ ਆ, ਕਿੰਨਾ ਆਪਾਂ ਉੱਪਰ ਐਡਜਸਟ ਕਰਨਾ।
ਓਕੇ ਜੀ।
ਸੇਮ ਚੀਜ਼ ਇੱਧਰ ਹੈ, ਇੱਥੇ ਵੀ ਆਪਣੇ ਦਿੱਤਾ। ਇਹ ਆਪਣੀ ਹੋ ਗਈ ਫਸਟ ਆਰਮ ਸੈਟਿੰਗ।
ਹੂੰ।
ਦੂਸਰੀ ਆ ਫਰੰਟ ਔਰ ਰਿਵਰਸ ਸਲਾਈਡ ਹੈ।
ਠੀਕ ਹੈ ਜੀ।
ਠੀਕ ਹੈ, ਆਪਣੇ ਆਹ ਬਟਨ ਹੈ, ਇਹਦੇ ਤੋਂ ਆਪਣੀ ਸੀਟ ਅੱਗੇ ਪਿੱਛੇ ਹੋ ਸਕਦੀ ਆ।
ਠੀਕ ਹੈ ਜੀ।
ਠੀਕ ਹੈ, ਇਸ ਤੋਂ ਬਾਅਦ ਇਹ ਆਪਣੀ ਰੋਟੇਸ਼ਨਲ ਹੈ। ਇਸ ਤੋਂ ਆਪਾਂ ਅਗਰ ਸੀਟ ਦੇ ਪਿੱਛੇ ਕੋਈ ਸਮਾਨ ਨਹੀਂ ਪਿਆ, ਇਹ 'ਚ ਕੀ ਹੁੰਦਾ ਵੀ ਕਈ ਵਾਰੀ ਬੰਦੇ ਦੀ ਨਾ ਬੈਠਣ ਦੀ ਇੱਕ ਆਪਦੀ ਪੋਜੀਸ਼ਨ ਹੁੰਦੀ ਆ,
ਹਾਂਜੀ, ਜਿਵੇਂ ਉਹ ਜ਼ਿਆਦਾ ਟੇਢਾ ਹੋ ਕੇ ਚਲਾਉਣਾ ਜਾਂ
ਜ਼ਿਆਦਾ ਟੇਢਾ ਹੋ ਕੇ ਚਲਾਉਂਦਾ ਜਾਂ ਉਹਨੇ ਬਾਰ-ਬਾਰ ਪਿੱਛੇ ਦੇਖਣਾ, ਉਹਦੀ ਗਰਦਨ ਨੂੰ ਆਰਾਮ ਰਵੇ, ਇਸ ਕਰਕੇ ਉਹ ਇਸ ਪੁਆਇੰਟ 'ਤੇ ਵੀ ਬੈਠ ਕੇ ਇੱਦਾਂ ਵੀ Tractor ਪਿੱਛੇ ਦੇਖ ਕੇ ਚਲਾ ਸਕਦਾ, ਮਸ਼ੀਨ 'ਤੇ ਨਿਗਾਹ ਰੱਖ ਸਕਦਾ।
ਪਿੱਛੇ ਦੇ।
ਉਸ ਦੀ ਸੇਫਟੀ ਦਾ ਵੀ ਰੱਖਿਆ ਗਿਆ ਧਿਆਨ। ਠੀਕ ਹੈ, ਉਸ ਤੋਂ ਬਾਅਦ ਸੀਟ ਦੇ ਪੈਰ ਦੀ ਐਡਜਸਟਮੈਂਟ ਵਾਸਤੇ ਆਪਣੇ ਕੋਲ ਥੱਲੇ ਬਟਨ ਹੈ। ਇਹ ਲੌਕ ਨੂੰ ਖੋਲ੍ਹ ਕੇ ਥੱਲਿਓਂ ਅਤੇ ਇੱਥੇ ਬਲੋਅਰ ਹੈ ਸੀਟ ਨੂੰ ਉੱਪਰ ਥੱਲੇ ਐਡਜਸਟ ਕਰਨ ਲਈ।
ਠੀਕ ਹੈ, ਜਿੱਥੇ ਆਪਾਂ ਨੂੰ ਜ਼ਰੂਰਤ ਹੈ ਆਪਾਂ ਉੱਥੇ ਸੀਟ ਨੂੰ ਰੋਕ ਸਕਦੇ ਹਾਂ।
ਓਕੇ।
ਤੇ ਉਸ ਤੋਂ ਬਾਅਦ ਆਪਣੀ ਜਿਹੜੀ ਆ ਬੈਕ ਰੈਸਟ ਹੈ, ਜੋ ਮਤਲਬ ਸੀਟ ਦਾ ਪਿਛਲਾ ਹਿੱਸਾ, ਇਹ ਇੱਥੋਂ ਐਡਜਸਟ ਹੋਏਗੀ, ਠੀਕ ਹੈ।
ਹੂੰ। ਹਾਂਜੀ।
ਔਰ ਇਹਦੇ ਨਾਲ ਇਹ ਥੈਰੇਪੀ ਦਾ ਕੰਮ ਵੀ ਕਰਦੀ ਹੈ ਸੀਟ, ਜੇ ਥਕਾਵਟ ਹੋ ਗਈ ਜਾਂ ਪਿੱਠ ਨੂੰ ਆਰਾਮ ਚਾਹੀਦਾ, ਸੇਕ ਚਾਹੀਦਾ।
ਹਾਂਜੀ ਹਾਂਜੀ। ਹਾਂਜੀ।
ਇਹ ਹੀਟਰ ਹੈ, ਹੀਟਰ ਇੱਕ ਆਪਣੇ ਥੱਲੇ ਸੀਟ ਤੇ ਆ ਔਰ ਇੱਕ ਬੈਕ ਰੈਸਟ ਤੇ ਆ, ਦੋ ਜਗ੍ਹਾ ਹੀਟਰ ਹੈ।
ਓਕੇ ਜੀ। ਇੱਕ ਬੈਗ। ਓਕੇ ਜੀ।
ਔਰ ਕਦੀ ਗਲਤੀ ਨਾਲ ਡਰਾਈਵਰ ਇਹ ਬਟਨ ਔਨ ਕਰਕੇ ਬਹਿ ਗਿਆ ਤਾਂ ਗਰਮ ਕਰ ਦੂ ਥੱਲਿਓਂ।
ਠੀਕ ਹੈ ਜੀ।
ਸਮਝਾ ਕੇ ਬਿਠਾਉਣਾ, ਜੇ ਲੋੜ ਹੈ ਤਾਂ ਤੁਸੀਂ ਥੈਰੇਪੀ ਦਾ ਵੀ ਮਜ਼ਾ ਲੈ ਸਕਦੇ ਹੋ, ਔਰ ਨਹੀਂ ਅਦਰਵਾਈਜ਼ ਇਹਨੂੰ ਬੰਦ ਰੱਖ ਕੇ ਚਲਾਉਣਾ, ਠੀਕ ਹੈ ਜੀ।
ਹਾਂਜੀ। ਬੰਦ ਰੱਖਿਆ ਜੀ। ਓਕੇ ਜੀ।
ਇਹ ਆਪਣੇ ਇੰਟਰਨਲ ਸੈਟਿੰਗ ਨੇ। ਉਸ ਤੋਂ ਬਾਅਦ ਆਪਣੇ ਸਕਰੀਨ ਹੈ, ਇਹ ਸਕਰੀਨ ਦੇ ਵਿੱਚ
ਆਹ ਚਾਬੀ ਨਾ ਪਤਾ ਨਹੀਂ।
ਚਾਬੀ ਜਿਹੜੀ ਬਣੀ ਆ, ਇਹ Tractor ਦੀ ਸਰਵਿਸ ਰਿਮਾਈਂਡਰ ਨੇ, ਮਤਲਬ ਦਸ ਘੰਟੇ, ਪੰਜਾਹ, ਡੇਢ ਸੌ, ਸਾਢੇ ਤਿੰਨ, ਤਿੰਨ ਸੌ ਪਝੱਤਰ ਔਰ ਸਾਢੇ ਸੱਤ ਸੌ।
ਹਾਂਜੀ। ਓਕੇ ਜੀ। ਓਕੇ ਜੀ।
ਹਰੇਕ ਪੁਆਇੰਟ 'ਤੇ ਨਾ ਅੰਦਰ ਚੈੱਕ ਪੁਆਇੰਟ ਇਹਦੇ ਬਣੇ ਹੋਏ ਨੇ ਬਈ ਤੁਸੀਂ ਕੀ ਕੀ ਦੇਖਣਾ।
ਓਕੇ ਜੀ।
Check engine coolant level, check engine oil level, check remote control valve drain ਬੋਤਲ।
ਠੀਕ ਹੈ ਜੀ। okay ਜੀ।
ਪਿੱਛੇ ਦੋ ਬੋਤਲਾਂ ਨੇ ਚਿੱਟੀਆਂ, ਉਹਨਾਂ 'ਚ ਤੇਲ ਔਰ ਪਾਣੀ ਦੋਨੋਂ ਸਟੋਰ ਹੁੰਦਾ, ਉਹ ਐਕਸਟਰਾ ਹੁੰਦਾ, ਭਾਫ ਦੇ ਨਾਲ ਬਣ ਕੇ ਆਉਂਦਾ, ਉਹ ਡਰੇਨ ਕਰਨਾ ਥੱਲੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
Check wind screen washer reservoir, ਜਿਹੜਾ ਪਾਣੀ ਆ ਵਾਈਪਰ ਵਾਲਾ, ਉਹਦਾ ਪਾਣੀ ਚੈੱਕ ਕਰਨਾ।
ਠੀਕ ਹੈ ਜੀ।
ਪਾਣੀ ਆਪਾਂ ਕੋਈ ਵੀ ਆਰ ਓ ਵਾਲਾ ਹੀ ਵਰਤਣਾ, ਠੀਕ ਹੈ, ਇਹ ਵੀ ਧਿਆਨ ਰੱਖਣ ਦੀ ਲੋੜ ਹੈ।
ਠੀਕ ਹੈ ਜੀ।
Drain air reservoir on air operated trailer brake, ਪਿੱਛੇ ਇਹ ਬ੍ਰੇਕ ਦੀ ਸਿਸਟਮ ਦੀ ਆ।
ਹੂੰ।
ਉਸ ਤੋਂ ਬਾਅਦ ਪੰਜਾਹ ਘੰਟੇ ਦੇ ਚੈੱਕ ਪੁਆਇੰਟ ਨੇ, ਉਸ ਤੋਂ ਬਾਅਦ ਡੇਢ ਸੌ ਘੰਟੇ ਦੇ ਚੈੱਕ ਪੁਆਇੰਟ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਚੈੱਕ ਕਰਨ ਤੋਂ ਬਾਅਦ ਜਦੋਂ ਕੋਈ ਰਿਮਾਈਂਡਰ ਸਕਰੀਨ 'ਤੇ ਆ ਗਿਆ, ਇੱਥੇ ਆਪਾਂ ਜਾਣਾ ਐਰੋ 'ਤੇ, ਔਰ ਇਹਦੇ ਵਿੱਚ ਲਿਖਿਆ ਆ ਵੀ ਤੁਸੀਂ ਘੰਟੇ ਵੀ ਬਦਲ ਸਕਦੇ ਹੋ, ਇਹ ਰਿਮਾਈਂਡਰ ਬੰਦ ਵੀ ਕਰ ਸਕਦੇ ਹੋ ਔਰ ਸਰਵਿਸ ਡਨ ਕਰਨੀ।
ਹੂੰ। ਡਨ।
ਸਰਵਿਸ ਡਨ ਉਦੋਂ ਕਰਨੀ ਜਦੋਂ ਆਪਾਂ ਸਾਰੇ ਚੈੱਕ ਪੁਆਇੰਟ ਜੋ ਬੋਲ ਰਿਹਾ ਚੈੱਕ ਕਰ ਲਏ।
ਚੈੱਕ ਕਰ ਲਿਓ ਜੀ।
ਕਈ ਵਾਰੀ ਕੀ ਆ, ਡਰਾਈਵਰ ਕੋਲ ਡਰਾਈਵਰ ਬੈਠਾ ਆਇਆ, ਉਹਨੇ ਚੈੱਕ ਨਹੀਂ ਕੀਤਾ, ਉਹਨੇ ਕੀ ਕਰਤਾ, ਜਾਂ ਬੰਦ ਕਰਤਾ ਜਾਂ ਡਨ ਕਰਤਾ, ਇਹ ਹਟ ਜਾਊਗਾ। ਔਰ ਖੁਦਾ ਨਾ ਖਾਸਤਾ ਕੋਈ ਇਹੋ ਜਿਹੀ ਪ੍ਰੋਬਲਮ ਆ ਗਈ ਜਿਹੜੀ ਚੈੱਕ ਕਰਨ ਦੀ ਲੋੜ ਸੀ, ਉਹਨੇ ਨਹੀਂ ਚੈੱਕ ਕੀਤੀ, ਤੇ ਇਸ ਚੀਜ਼ ਨੂੰ ਆਪਾਂ ਨਹੀਂ ਕਰਨਾ ਕਦੀ ਵੀ, ਠੀਕ ਹੈ।
ਕੀਤੀ ਹੈ ਜੀ। ਠੀਕ ਹੈ ਜੀ।
ਜਦੋਂ ਰਿਮਾਈਂਡਰ ਹੁਣ ਚਾਰ ਪੁਆਇੰਟ ਸੱਤ ਘੰਟੇ ਚੱਲਿਆ, ਦਸ ਘੰਟੇ ਤੇ ਤੁਹਾਨੂੰ ਇਹਦਾ ਰਿਮਾਈਂਡਰ ਆ ਜਾਊ, ਉਹ ਜਿਹੜੇ ਚੈੱਕ ਪੁਆਇੰਟ ਦੱਸੂਗਾ ਉਹ ਚੈੱਕ ਕਰਕੇ ਆਪਾਂ ਉਹਨੂੰ ਸਰਵਿਸ ਡਨ ਕਰਨਾ।
ਰਿਮਾਈਂਡਰ ਜੀ। ਡਨ।
ਫਿਰ ਨੈਕਸਟ ਦਸ ਘੰਟੇ ਬਾਅਦ ਵੀਹ ਘੰਟੇ ਤੇ ਤੀਹ ਘੰਟੇ ਤੇ ਇੱਦਾਂ ਆਉਂਦਾ ਰਹੂਗਾ। ਇੱਕ ਸੈਟਿੰਗ ਹੋਰ ਹੁੰਦੀ ਆ, ਇਹ ਕੈਟਾਲਿਸਟ ਕਲੀਨ ਕਰਦਾ ਆਪਣਾ, ਜਿਹੜਾ ਆਪਣਾ ਸਾਇਲੈਂਸਰ ਦਾ ਕਾਰਬਨ ਹੈ ਉਹਨੂੰ ਸਾਫ਼ ਕਰਦਾ।
ਹਾਂਜੀ ਹਾਂਜੀ।
ਉਹ ਕਦੀ ਵੀ Tractor ਚੱਲਦੇ 'ਚ ਔਨ ਹੋ ਸਕਦਾ, ਬਾਰਾਂ ਤੇਰਾਂ ਸੌ ਚੱਕਰ 'ਤੇ ਆਰ ਪੀ ਐਮ ਚੱਲ ਜਾਣਗੇ ਔਰ ਇਹ ਇੱਥੇ ਲਿਖ ਕੇ ਆ ਜਾਊਗਾ ਕੈਟਾਲਿਸਟ ਕਲੀਨ ਅਪ ਸੈਟਅਪ। ਉਸ ਕੰਡੀਸ਼ਨ 'ਚ Tractor ਨੂੰ ਬੰਦ ਨਹੀਂ ਕਰਨਾ, ਉਹਨੂੰ ਚੱਲਣ ਦੇਣਾ। ਉਹ ਦਸ ਤੋਂ ਬਾਰਾਂ ਮਿੰਟ ਲੈਂਦਾ, ਆਪਣੇ ਕਾਰਬਨ ਨੂੰ ਸਾਫ਼ ਕਰ ਲੈਂਦਾ ਔਰ ਉਸ ਤੋਂ ਬਾਅਦ ਫਿਰ ਆਈਡਲ ਆਰ ਪੀ ਐਮ 'ਤੇ ਆ।
ਕੱਲਾ ਰੋਕ ਲੈਣਾ ਜੀ।
ਹਾਂ, Tractor 'ਤੇ ਤੁਸੀਂ ਬਸ ਬਹਿ ਜਾਣਾ, ਉਹਨੂੰ ਆਪਦਾ ਕੰਮ ਕਰਨ ਦੇਣਾ।
ਉਹਨੂੰ ਕੰਮ ਕਰੀ ਜਾਂਦੇ ਹਾਂਜੀ।
ਹਾਂਜੀ,
ਜਿਵੇਂ ਮੋਬਾਇਲ 'ਤੇ ਰੀਫਰੈਸ਼ ਵੱਜਦੀ ਹੈ ਜਿਵੇਂ ਉਹ ਉਵੇਂ ਆਪੇ ਨੇ ਕਰ ਲੈਣਾ।
ਰੀਫਰੈਸ਼ ਵੱਜਦਾ ਉਹ। ਔਰ ਇਹ ਮਤਲਬ ਕਦੀ ਵੀ ਆ ਸਕਦਾ, ਕੋਈ ਜ਼ਰੂਰੀ ਨਹੀਂ ਵੀ ਹੁਣੇ ਆ ਜਾਵੇ।
ਠੀਕ ਹੈ ਜੀ।
ਤਿੰਨ ਸੌ ਘੰਟੇ, ਚਾਰ ਸੌ ਘੰਟੇ ਜਾਂ ਟੈਂਪਰੇਚਰ ਦੇ ਗਰਮ ਟੈਂਪਰੇਚਰ 'ਚ ਜ਼ਿਆਦਾ ਚੱਲੂ, ਜ਼ਿਆਦਾ ਕਾਰਬਨ ਬਣੂ, ਉਸ ਕੰਡੀਸ਼ਨ 'ਚ ਹੀ ਉਹ ਆਊਗਾ।
ਠੀਕ ਹੈ ਜੀ। ਓਕੇ ਜੀ।
ਇੱਕ ਸੇਫਟੀ ਦਾ ਹੋਰ ਧਿਆਨ ਰੱਖਣਾ, ਜਦੋਂ ਵੀ Tractor ਨੂੰ ਸਟਾਰਟ ਕਰਨਾ ਆਪਾਂ ਕਦੇ ਵੀ ਆਰ ਪੀ ਐਮ ਨਹੀਂ ਵਧਾਉਣੇ ਇੱਕ ਯਕਦਮ, ਇੱਕ ਤੋਂ ਦੋ ਮਿੰਟ ਆਈਡਲੀ ਚੱਲਣ ਦੇਣਾ।
ਠੀਕ ਹੈ ਜੀ।
ਔਰ ਜਦੋਂ ਵੀ ਬੰਦ ਕਰਨਾ Tractor, ਤੁਸੀਂ ਬੰਦ ਕਰਤਾ ਤੇ ਪੂਰੀ ਚਾਬੀ ਨਹੀਂ ਕੱਟਣੀ, ਕਿਉਂਕਿ ਜਿਹੜਾ ਯੂਰੀਆ ਹੁੰਦਾ, ਯੂਰੀਆ ਵਾਲਾ ਪੰਪ ਜਿਹੜਾ ਅੰਦਰ ਯੂਰੀਆ ਆਇਆ ਇੰਜਨ 'ਚ ਉਹਨੂੰ ਵਾਪਸ ਸਟੋਰ ਕਰਦਾ।
ਠੀਕ ਹੈ ਜੀ।
ਜੇ ਔਰ ਇਹ ਚੱਲਣੇ ਆ ਸਿਆਲਾਂ 'ਚ, ਠੰਡ ਦੇ ਮੌਸਮ 'ਚ ਚੱਲਣੇ, ਯੂਰੀਆ ਠੰਡ 'ਚ ਜਲਦੀ ਜੰਮਦਾ।
ਠੀਕ ਹੈ ਜੀ।
ਆਪਾਂ ਜਦੋਂ ਵੀ ਚਾਬੀ ਕੱਟੀ ਆ, ਆਪਾਂ ਦੇਖ ਲੈਣਾ ਬਈ ਚਾਬੀ ਔਨ ਰਵੇ ਔਰ ਯੂਰੀਆ ਦਾ ਪੰਪ ਬੋਲਦਾ ਉੱਥੇ ਡੀਜ਼ਲ ਟੈਂਕ ਦੇ ਕੋਲ ਜਿਹੜਾ ਟੈਂਕ ਹੈ ਉਹਦੇ 'ਚ ਮੋਟਰ ਹੈ, ਉਹ ਮੋਟਰ 'ਚ ਆਵਾਜ਼ ਆਉਂਦੀ ਸੂੰ ਕਰਕੇ।
ਹਾਂਜੀ। ਹਾਂਜੀ।
ਜਿੰਨਾ ਚਿਰ ਉਹ ਆਵਾਜ਼ ਨਹੀਂ ਬੰਦ ਹੁੰਦੀ ਉਨਾ ਚਿਰ ਚਾਬੀ ਨਹੀਂ ਕੱਟਣੀ, ਠੀਕ ਹੈ ਜੀ।
ਚਾਬੀ ਓਕੇ ਜੀ।
ਜਦੋਂ ਆਵਾਜ਼ ਬੰਦ ਹੋ ਗਈ ਉਦੋਂ ਤੁਸੀਂ ਪੂਰਾ Tractor ਬੰਦ ਕਰ ਸਕਦੇ ਹੋ, ਠੀਕ ਹੈ।
ਬੰਦ ਕਰ
ਇਹ ਹੈ ਆਪਣੇ ਕੈਬਿਨ ਦੇ ਇੰਟਰਨਲ ਸੈਟਿੰਗ ਹੈ। ਇੱਕ ਸੈਟਿੰਗ ਆਪਣੀ ਰਹਿ ਗਈ ਮੀਟਰ 'ਚ।
ਹਾਂਜੀ।
ਮੀਟਰ ਦੇ ਵਿੱਚ ਇੱਥੇ ਸਭ ਤੋਂ ਟੌਪ 'ਤੇ ਆਪਣੇ ਕੋਲ ਰੀਡਿੰਗ ਹੈ ਔਰ ਆਪਾਂ ਈਜ਼ੀ ਕੋਈ ਵੀ ਚੀਜ਼ ਲਿਆਉਣੀ ਹੈ ਉੱਪਰਲੀ ਬਟਨ ਦੱਬ ਦਾਂਗੇ, ਜਿੱਦਾਂ ਬੈਟਰੀ ਹੈ, ਬੈਟਰੀ ਦਾ ਸਿਗਨਲ ਆ ਜਾਊ ਬੈਟਰੀ ਕਿੰਨੀ ਚਾਰਜ ਹੈ।
ਹੂੰ। ਹਾਂਜੀ। ਹਾਂਜੀ। ਓਕੇ ਜੀ।
ਜਨਰਲੀ ਆਪਾਂ ਘੰਟੇ ਰੱਖਣੇ ਔਰ ਸਭ ਤੋਂ ਉੱਪਰ ਟੌਪ ਵਾਲਾ ਪੁਆਇੰਟ ਹੈ ਘੰਟੇ,
ਬਸ ਕੱਲਾ ਇਹ ਨੱਪਣਾ ਜੀ।
ਇਹਦੇ 'ਤੇ ਹੀ ਰੱਖਣਾ ਤੁਸੀਂ।
ਠੀਕ ਹੈ ਜੀ।
ਇਹ ਰੋਡ ਦੀ ਸਪੀਡ ਹੈ, ਇਹ ਪੀਟੀਓ ਦੇ ਚੱਕਰ ਨੇ ਔਰ ਇਹ ਯੂਰੀਆ ਹੈ।
ਓਕੇ ਜੀ।
ਯੂਰੀਆ ਤੀਹ ਪਰਸੈਂਟ ਤੋਂ ਕਦੀ ਵੀ ਘਟਣ ਨਹੀਂ ਦੇਣਾ।
ਕੱਢ ਨਹੀਂ ਦੇਣੀ।
ਔਰ ਯੂਰੀਆ ਦੀ ਸੇਫਟੀ ਇਹ ਆ ਕਿ ਜਿਹੜੀ ਤੁਸੀਂ ਬਾਲਟੀ ਖੋਲ੍ਹੋਗੇ ਪਲਾਸਟਿਕ ਦੀ ਕੈਪ ਕੀਪ ਯੂਜ਼ ਕਰਨੀ ਆ ਔਰ ਇੱਕ ਬਾਲਟੀ ਖੋਲ੍ਹ ਲਈ ਉਹ ਪੂਰੀ ਬਾਲਟੀ ਤੁਸੀਂ ਟੈਂਕ 'ਚ ਪਾ ਦੇਣੀ ਆ।
ਹੂੰ। ਓਕੇ ਜੀ। ਵਿੱਚ ਪਾ ਦਿਓ। ਠੀਕ ਹੈ ਜੀ।
ਜੇ ਟੈਂਕ ਭਰਿਆ ਆ ਔਰ ਯੂਰੀਆ ਬਚ ਗਿਆ ਉਹਨੂੰ ਯੂਜ਼ ਨਹੀਂ ਕਰਨਾ, ਬੇਸ਼ੱਕ ਉਹਨੂੰ ਤੂੰ ਆਪਾਂ ਨੂੰ ਸਿੱਟਣਾ ਪੈ ਜਾਊ ਸਿੱਟ ਦਿਓ।
ਸਿੱਟਣਾ ਪੈ ਜੀ, ਠੀਕ ਹੈ। ਜਿੰਨੀ ਬਾਅਦ
ਰੱਖਿਆ ਹੋਇਆ ਖੁੱਲ੍ਹੀ ਹੋਇਆ ਬਾਲਟੀ ਦਾ ਯੂਰੀਆ ਆਪਾਂ ਕਦੀ ਵੀ Tractor 'ਚ ਨਹੀਂ ਪਾਉਣਾ।
ਨਹੀਂ ਪਾਉਣਾ ਜੀ।
ਤਾਂ ਬਾਕੀ ਵੀਰੋ, ਇਸ ਤੋਂ ਪਹਿਲਾਂ ਵੀ ਬਹੁਤ ਚੈਨਲਾਂ ਨੇ ਇਹਦੀਆਂ ਵੀਡੀਓ ਕਰੀਆਂ ਹੋਈਆਂ, Tractor ਬਾਰੇ ਜਾਣਕਾਰੀ ਦਿੱਤੀ ਆ, ਤਾਂ ਕਰਕੇ ਆਪਾਂ ਵੀਡੀਓ ਇਹ ਛੋਟੀ ਜਿਹੀ ਰੱਖ ਰਹੇ ਹਾਂ। ਬਾਕੀ ਨਵੇਂ ਫੀਚਰ ਐਡ ਹੋਏ ਸੀ, ਉਹਦੇ ਕਰਕੇ ਆਪਾਂ ਅੱਜ ਵਿੱਚੋਂ ਅੰਦਰੋਂ ਇਹਦੀ ਜਿਹੜੀ ਜਾਣਕਾਰੀ ਲਈ ਆ Tractor ਦੀ। ਤੇ ਚੈਨਲ ਦੇ ਨਾਲ ਬਣੇ ਰਹੋ। ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ। ਬਾਕੀ ਤੁਹਾਨੂੰ ਵਿੱਚੋਂ ਥੋੜ੍ਹੀਆਂ ਜਿਹੀਆਂ ਝਲਕਾਂ ਆਪਾਂ Tractor ਦੀਆਂ ਦਿਖਾ ਦਿੰਨੇ ਆ। ਚਲੋ ਜੀ, ਚਲੋ ਚਲੋ। ਸ਼ੋਅ ਸੁਣਾ ਲੈਂਦਾ ਯਾਰ, ਸੋਹਣਾ ਲੱਗਦਾ।
ਕੋਈ ਦਿੱਕਤ ਨਹੀਂ।